ਕੀ ਚੈਨ ਗੋਲੀ ਨਾ ਮਮੀ ਕੋਈ ਗੱਲ ਨਹੀਂ ਕਰਦਾ ਹਾਂ ਕਿ ਕੀ ਨਾਮ ਹੈ ਤੁਹਾਡਾ ਚਰਨਜੀਤ ਕੋ ਕਿੱਥੋਂ ਦੇ ਆਣ ਵਾਲੇ ਹੋ ਤੇ ਕੀ ਹੋਇਆ ਤੁਹਾਡੇ ਬੱਚੇ ਦੇ ਨਾਲ ਅੱਜ ਅੱਜ ਮੇਰੇ ਬੱਚੇ ਨੇ ਗੋਲੀ ਖਾ ਲਈ ਮੈਂ ਅੰਦਰ ਹੀ ਪੈਠ ਗਈ ਹੂੰ ਚਾਰ ਪੰਜ ਜਾਣੇ ਆਏ ਗੋਲੀਆਂ ਮਾਰ ਕੇ ਚਲੇ ਗਏ ਤੁਹਾਨੂੰ ਪਤਾ ਕਿ ਤੁਹਾਡੇ ਬੇਟੇ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਓਏ ਚਾਰ ਚਾਰਕ ਦਿਨ ਤੋਂ ਲੜਾਈ ਚੱਲਦੀ ਹੈ ਫੋਨ ਨੇ ਬੰਦੇ ਜਿਹੜੇ ਦੂਸਰੀ ਪਾਰਟੀ ਓ ਇੱਥੇ ਨੇ ਇਹ ਮੁੰਡੇ ਤੁਹਾਡੇ ਮਿਲ ਬੁਲਬੁਲੇ ਦੇ ਹਾਂਜੀ ਨਾਮ ਪਤਾ ਬਣਾ ਦੀ ਮੈਨੂੰ ਨਾਂ ਆਉਂਦਾ ਨਹੀਂ ਹੁਣ ਪਤਾ ਵੀ ਹਮਮ ਔਰ ਨੂੰ ਕੁੜੀ ਨੂੰ ਪਤਾ ਸਾਰਾ ਆਪਣੇ ਦਿੱਤੀ ਹੈ ਭਾਈ ਕਿਸ ਵਜ੍ਹਾ ਤੋਂ ਚੱਲਦੀ ਪਈ ਸੀ ਲੜਾਈ ਤਿੰਨ ਚਾਰ ਦਿਨ ਤੋਂ ਚੱਲਦੀ ਹੈ ਇਹਨਾਂ ਦੀ ਤੇ ਕੀ ਨਾਮ ਕੀ ਹੈ ਤੁਹਾਡੇ ਲੜਕੇ ਜਿਹਦੇ ਕੋਲ ਜੀ ਬੋਰ ਪ੍ਰੀਥਿੰਗ ਪੀਤੀ ਹੋotra ke ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਕਰਦੇ ਵਿੱਚ ਆ ਕੇ ਕਿ ਕਿਉਂ ਲੜਾਈ ਝਗੜਾ ਲਗਾਤਾਰ ਉਹ ਕਰਦੇ ਪਏ ਨੇ ਹੁਣ ਪਤਾ ਨਹੀਂ baar baar ਮੁੰਡਿਆਂ ਦਾ ਮੈਨੂੰ ਪਤਾ ਨਹੀਂ ਵੀ ਕੀ ਕਾਤੋਂ ਲੰਦੇ ਨੇ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੱਚੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ ਤਿੰਨ ਚਾਰ ਲੱਗੀਆਂ ਗੋਲੀਆਂ ਮੈਂ ਤੇ ਅੰਦਰ ਰਹਾ ਤੇ ਜਿਨ੍ਹਾਂ ਨੇ ਵੇਖਿਆ ਉਹ ਦੱਸਣ ਨਹੀਂ ਦੇ ਸਾਰੇ ਤੇ ਇਹ ਵਹਿ ਸੀ ਕਿ ਯਾ ਕੁਆਰਾ ਸੀ ਦੋ ਬੇਟੀਆਂ ਪਿਆਇਆ ਸੀ ਵਹਿ ਸੀ ਹਾਂਜੀ ਬੱਚੇ ਸੀ ਦੋ ਹਾਂਜੀ ਦੋ ਬੇਟੀਆਂ ਢਾਂਦੀਆਂ ਕਿੰਨੀ ਉਮਰ ਹੋਣ ਦੀ ਉਹਨਾਂ ਦੀ ਹੋਗੀ 35 40 ਸਾਲ ਹੋਣੀ ਤੇ ਉਹ ਜਿਹੜੀ ਹੈ ਪੁਲਿਸ ਵੀ ਪਹੁੰਚੀ ਕੀ ਕਾਰਵਾਈ ਕੀਤੀ ਆ ਫੇਖੜੀ ਆ ਸਾਹਮਣੇ ਹੀ ਜਿੱਦ ਚੱਲੀ ਹੈ ਉਹਨਾਂ ਨੇ ਖਾਲਿਆ ਆ ਖਾਲਿਆ ਉਹਨਾਂ ਨੇ ਖਾਲਿਆ ਜੋ ਖਾਲਿਆ ਪਿੱਟ ਜਾ ਕੇ ਉਹਦਾ ਘਰ ਘਰ ਪਿੱਟ ਜਾ ਕੇ ਖਾਲਿਆ ਉਹਨਾਂ ਨੇ ਉਹਨਾਂ ਨੇ ਨਹੀਂ ਰਹਿਣ ਦਿੱਤਾ ਉਹਨੂੰ ਸੱਚ ਨੇ ਅਗਰ ਰੋਮੀ ਆ ਉਹਦਾ ਭਰਾ ਸਾਰੇ ਆਕੇ ਨਾਲ ਬਬਲੂ ਖੱਤਰੀ ਸਾਰੇ ਹਣੇ ਖਾ ਕੇ ਉਹਨੂੰ ਖਾ ਕੇ ਆ ਖਾ ਕੇ ਉਹਨੂੰ ਆ ਕੇ ਆ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਕੋਣ ਨੇ ਨੰਨੂ ਭਾਈ ਲੋਹਾ ਜਿੱਤਰਾ ਮੇਰੇ ਬੋਤਲ ਕਤੜੀ ਕਿ ਤਾੜਨਾ ਨੰਨ ਕਹਿੰਦਾ ਚੱਲੇ। ਇੱਕ ਦੋ ਪਰਮਾਉ ਨਾ। ਇੱਥੇ ਇਤਲਾਹ ਮਿਲੀ ਸੀ ਕਿ ਮਕਬੂਲਪੁਰਾ ਸ਼ੇ ਨੰਬਰ ਗਲੀ ਦੇ ਬਾਹਰ ਲੜਾਈ ਝਗੜਾ ਹੋਇਆ ਤੇ ਗੋਲੀ ਚੱਲੀ ਹੈ ਜਿੱਥੇ ਮੌਕੇ ਤੇ ਆਏ ਆ ਤੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ ਜਿਹਨੂੰ ਸਕਾਟ ਹਸਪੀਟਲ ਲੈ ਕੇ ਗਿਆ ਹੈ। ਫਰਦਰ ਜਿਹੜੀ ਅਸੀਂ ਇੱਥੇ ਜਾਂਚ ਕਰ ਰਹੇ ਹਾਂ। ਹਾਂ ਸਰ ਕਿੰਨੀਆਂ ਗੋਲੀਆਂ ਚੱਲੀਆਂ? ਇੱਥੇ ਕਰੀਬ 4 ਗੋਲੀਆਂ ਚੱਲੀਆਂ। ਇਹ ਲੜਕੇ ਦੇ ਕਿੰਨੇ ਗੁਲੀ ਲੱਗੇ ਇਹ ਫਿਲਹਾਲ ਅਸੀਂ ਉੱਥੇ ਮੁਲਾਜ਼ਮ ਭੇਜਿਆ ਤੁਹਾਨੂੰ ਪੁੱਛ ਕੇ ਫਿਰ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਤੇ ਸਰ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋਜ਼ ਕੁੱਛੇ ਜਰ ਹਾਂਜੀ ਸੀਸੀਟੀਵੀ ਕੈਮਰੇ ਸੇ ਖੰਘਾਰ ਰਹੇ ਆ ਉਹ ਵੀ ਵੇਖਿਆ ਜਾ ਰਿਹਾ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਆ ਜੀ ਠੀਕ ਆ ਸਰ ਹੁਣ ਕਿੰਨੀ ਕੀ ਜਲਦੀ ਕੀ ਕਾਰਵਾਈ ਜੜੀਆ ਹੁਣ ਮੌਕੇ ਦੀ ਕੀ ਕੀਤੀ ਜਾ ਰਹੀ ਹੈ ਮੌਕੇ ਤੇ ਪਰਿਵਾਰ ਦੇ ਸਟੇਟਮੈਂਟ ਲਿਖਾਂਗੇ ਫਰਦਰ ਜੜੀ ਬੰਦੀ ਕਾਰਵਾਈ ਅਮਲ ਚਲਾਈ ਦੀ ਜਾਵੇ ਓਕੇ ਜੀ ਠੀਕ ਹੈ ਜੀ